ਤੈਨੂੰ ਮੁਰਦਾ ਥੋੜ੍ਹੀ ਖਵਾਉਣਾ ਹੈ ਅਸੀਂ। ਲੰਗਰ ਵਾਧੂ ਖੁੱਲ੍ਹੇ ਚੱਲਦੇ ਨੇ ਕਰਤਾਰਪੁਰ। ਤੈਨੂੰ ਤੇ ਅਸੀਂ ਪਰਖਣਾ ਸੀ ਵੀ ਇਹ ਕਸਵੱਟੀ ਤੋਂ ਪਾਰ ਲੰਘੇਗਾ, ਹੁਕਮ ਪ੍ਰਵਾਨ ਕਰੇਗਾ। ਬਾਣੀ ਚ ਆਉਂਦਾ ਨਾ, ਹੁਕਮ ਮੰਨਿਆ ਹੋਵੈ ਪ੍ਰਵਾਨ। ਖਸਮੇ ਕਾ ਮਹਿਲ ਪਾਇਸੀ। ਤੁਸੀਂ ਪ੍ਰਵਾਨ ਹੋ ਗਏ। ਹੁਣ ਤੁਸੀਂ ਆਖੋਗੇ, ਲੈ ਮੁਰਦਾ ਪਿਆ ਸੀ ਤੇ ਕੜਾਹ ਪ੍ਰਸ਼ਾਦ ਕਿਵੇਂ ਬਣ ਗਿਆ? ਇਹ ਤੇ ਨਹੀਂ ਪਤਾ ਕਿਵੇਂ ਬਣਿਆ, ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਗੁਰੂ ਨਾਨਕ ਸਭ ਕੁਝ ਹੀ ਕਰ ਸਕਦਾ ਹੈ। ਸਰਬ ਕਲਾ ਸਮਰੱਥ ਪ੍ਰਭ ਪੂਰੇ ਗੁਰਦੇਵ। ਸਮਰੱਥ ਨੇ ਗੁਰੂ ਨਾਨਕ ਸਾਹਿਬ। Guru is omnipotent, possessing all the powers. ਹਰ ਕਰਾਮਾਤ ਹੈ ਗੁਰੂ ਨਾਨਕ ਕੋਲ। ਬਾਣੀ ਚੋਂ ਕੋਈ ਖੰਡਨ ਕਰੇ ਖਾਂ, ਇਦਾਂ ਨਹੀਂ ਹੋ ਸਕਦਾ, ਫਿਰ ਮੰਨੀਏ। ਜੇ ਕਿਸੇ ਦਾ ਮਨ ਨਹੀਂ ਮੰਨਦਾ ਇਹਨਾਂ ਕਰਾਮਾਤਾਂ ਨੂੰ, ਤੇ